ਸਾਨੂੰ ਵੀ ਮੀਡੀਆ ਰਾਹੀਂ ਜਿਹੜਾ ਉਹ ਪਤਾ ਲੱਗਾ ਵਾ ਸਾਡੀ ਕੋਈ ਫੋਨ ਤੇ ਗੱਲਬਾਤ ਨਹੀਂ ਹੋਈ ਔਰ ਤੁਹਾਨੂੰ ਉੱਥੇ ਪਤਾ ਲੱਗਾ ਜਿਹੜੀ ਹੁਣ ਸਾਡੇ ਕੋਲ ਜਾਣਕਾਰੀ ਆ ਕਿ ਉਹਨਾਂ ਦੀ ਸਕਿਉਰਿਟੀ ਦੀ ਉੱਥੇ ਡਿਊਟੀ ਆ ਤੇ ਸਕਿਉਰਿਟੀ ਨੂੰ ਲੈ ਕੇ ਉਹਨਾਂ ਨੇ ਕਿਹਾ ਵੀ ਆਪਣਾ ਤੁਸੀਂ ਫੋਨ ਵੀ ਚੈੱਕ ਕਰਾਓ ਉਹਦੀ ਜਿਹੜਾ ਸਕੈਨਰ ਦੇ ਵਿੱਚ ਦੀ ਲੰਗਾਉਂਦੇ ਆ ਪਰਸ ਵੀ ਉਹ ਤੋਂ ਤੂੰ ਤੂੰ ਮੈਂ ਮੈਂ ਜਿਹੜੀ ਉਹ ਹੋਈ ਆ ਉਹਦੇ ਵਿੱਚੋਂ ਹੀ ਸਾਡਾ ਕੁਛ ਹੋਇਆ ਇਸ ਵਿਚਾਲੇ ਉਹਨਾਂ ਦਾ ਸਾਡੀ ਭੈਣ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਕਿ ਜਿਹੜਾ ਚੰਗਣਾ ਦੇ ਬਾਰੇ ਉਹਨਾਂ ਨੇ ਕਿਹਾ ਕਿ 100-100 ਰੁਪਏ ਦਿਹਾੜੀ ਦੇ ਦੱਸਦੇ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਮੋਰਚੇ ਦੇ ਵਿੱਚ ਸ਼ਾਮਲ ਹੋਣੀਆਂ ਸੀ ਇਹ ਵੀ ਗੱਲਾਂ ਨੇ ਲਗਈਆਂ ਦੇਖੋ ਜਦੋਂ ਤੂ ਤੂ ਮੈਮਾ ਹੋ ਗਈ ਤੇ ਕੰਗਰਨਾ ਨੌਤਜੀ ਬਹੁਤ ਮਾੜਾ ਚੰਗਾ ਜਿਹੜਾ ਉਹ ਕਿਸਾਨਾਂ ਬਾਰੇ ਸਾਡੀਆਂ ਧੀਆਂ ਭੈਣਾਂ ਬਾਰੇ ਬੋਲਦੀ ਰਹੀ ਆ ਕਿ ਟਕੇ ਟਕੇ ਤੇ ਟਕੇ ਟਕੇ ਦੀਆਂ ਬੀਬੀਆਂ 100 100 ਰੁਪਏ ਦਿਹਾੜੀ ਆਉਂਦੇ ਆ ਤੇ ਫਿਰ ਉਹਦੇ ਭਾਵਨਾਵਾਂ ਦੇ ਵਿੱਚੋਂ ਜਿਹੜਾ ਵਾ ਇਹ ਸਾਰਾ ਕੁਝ ਹੋਇਆ ਵਾ ਇਹ ਸੁਭਾਵਿਕ ਆ ਜਦੋਂ ਤੁਸੀਂ ਕਿਸੇ ਦੀ ਮਾਂ ਪੈਣ ਨੂੰ ਮਾੜਾ ਬੋਲੋਗੇ ਜਦੋਂ ਤੁਸੀਂ ਉਹਨਾਂ ਦੇ ਭਰਾਵਾਂ ਪ੍ਰਤੀ ਮਾੜਾ ਬੋਲੋਗੇ ਤੇ ਇਹ ਫਿਰ ਸੁਭਾਵਿਕ ਹੀ ਆ ਵੀ ਕਿਤੇ ਨਾ ਕਿਤੇ ਹੋ ਜਾਂਦਾ ਇਹਦਾ ਲੱਗਦਾ ਕਿ ਕਿਸਾਨੀ ਸੰਘਰਸ਼ ਦੇ ਨਾਲ ਲਗਾਤਾਰ ਜੁੜੇ ਹੁੰਦੇ ਨੇ ਤੁਹਾਡੇ ਨਾਲ ਗੱਲਬਾਤ ਕਰਦੇ ਨੇ ਜਦੋਂ ਜਾਂਦੇ ਸੀ ਤੇ ਕੋਈ ਹੋਰ ਗੱਲਬਾਤ ਦੇਖੋ ਕੋਈ ਬਾਲੀ ਲੰਬੀ ਚੌੜੀ ਇੱਥੇ ਸਾਡੀ ਉਹਨਾਂ ਦਾ ਵਿਚਾਰ ਨਹੀਂ ਹੁੰਦੀ ਪਰ ਸੋਸ਼ਲ ਮੀਡੀਆ ਜਮਾਨਾ ਮੀਡੀਆ ਜਮਾਨਾ ਵਾ ਉੱਥੇ ਸਾਰਾ ਕੁਝ ਪਤਾ ਲੱਗਦਾ ਵੀ ਕੌਣ ਚੰਗਾ ਤੇ ਕੌਣ ਮਾੜਾ ਵਾ ਕੌਣ ਕੀ ਬੋਲ ਰਿਹਾ ਕੌਣ ਕੀ ਨਹੀਂ ਬੋਲ ਰਿਹਾ ਅੱਜ ਕੋਈ ਤੁਹਾਡੇ ਨਾਲ ਗੱਲਬਾਤ ਹੋਈ ਉਹਨਾਂ ਨਾਲ ਨਹੀਂ ਅੱਜ ਨਹੀਂ ਕੋਈ ਗੱਲਬਾਤ ਪੰਗਰ ਨੇ ਇੱਕ ਵੀਡੀਓ ਜਾਰੀ ਕੀ ਹੈ ਕਿ ਪੰਜਾਬ ਚ ਹੱਤਵਾਲ ਫੇਰ ਵਾਲਾ ਫੈਲ ਰਿਹਾ ਜਦੋਂ ਉਹਨਾਂ ਕੋ ਹੋਰ ਕੁਝ ਨਹੀਂ ਹੁੰਦਾ ਤੇ ਉਹਨਾਂ ਨੇ ਅਗਲਾ ਉਹ ਜਿਹੜਾ ਬਿਆਨ ਉਹ ਦੇਣਾ ਹੀ ਹੁੰਦਾ ਐ ਤੋਂ ਪਹਿਲਾਂ ਵੀ ਬਹੁਤ ਕੁਝ ਉਹ ਬੋਲਦੇ ਰਹੇ ਆ ਤੇ ਇਹ ਤੇ ਕੋਈ ਵੱਡੀ ਗੱਲ ਨਹੀਂ ਜੀ ਉਹਨਾਂ ਨੇ ਅੱਜ ਕਹਿਤਾ ਵੀ ਪੰਜਾਬ ਦੇ ਵਿੱਚ ਅੱਤਵਾਦ ਪੈਦਾ ਹੋ ਰਿਹਾ ਵਾ ਦੂਜਾ ਤੀਜਾ ਉਹ ਤਾਂ ਪਹਿਲਾਂ ਵੀ ਬਿਆਨ ਦਿੰਦੇ ਆਏ ਉਹਨਾਂ ਕਾਦੀ ਸੈਕਟਰ ਦੇ ਖਿਲਾਫ ਲਿਖਤੀ ਸ਼ਿਕਾਇਤ ਵੀ ਕੀਤੀ ਹੈ ਵਿਭਾਗ ਕਿ ਕੀ ਕਰਦੇ ਓ ਠੀਕ ਆ ਜਿਹੜੀ ਉਹ ਅਨਕਵਾਰੀ ਦੇ ਵਿੱਚ ਜੋ ਆਊਗਾ ਤੇ ਕੋਈ ਗੱਲ ਨਹੀਂ ਉਸ ਕਾਰਵਾਈ ਦਾ ਡਰ ਲੱਗਦਾ ਰਹੇ ਕਿ ਥੱਟ ਤੋਂ ਉੱਤੇ ਵੀ ਕਾਰਵਾਈ ਹੋ ਸਕਦੀ ਬਿਲਕੁਲ ਨਹੀਂ ਇਹ ਕਾਨੇ ਦਾ ਨਹੀਂ ਜੱਥੇ ਬੰਦੀ ਵਾਲੋ ਕੋਈ ਰੂਟ ਪਲੈਨਿੰਗ ਉਹ ਉਹ ਅਸੀਂ ਸਾਰਾ ਜਿਹੜਾ ਉਹ ਕੱਲੋਂ ਤੋਂ ਤੁਹਾਨੂੰ ਦੱਸ ਦਾਂਗੇ ਜਥੇਬੰਦੀ ਨਾਲ ਖੜੀ ਐ ਡਟ ਕੇ ਖੜੀ ਹੋਈ ਐ ਜਥੇਬੰਦੀ ਵੀ ਖੜੀ ਹੋਈ ਐ ਹੋਰ ਵੀ ਸੰਗਤਾਂ ਜਿਹੜੀਆਂ ਉਹ ਖੜੀਆਂ ਹੋਈਆਂ ਜੋ ਅਸੀਂ ਵੇਖ ਰਹੇ ਆਂ ਇੱਕ ਦੋ ਬੱਚਿਆਂ ਜਿਹਕੇ ਘਰ ਸੀ ਬੱਚੇ ਹਾਂ ਅਸੀਂ ਬੱਚਿਆਂ ਦਾ ਤਾਂ ਜਿਗਰ ਕਰ ਰਹੇ ਆਂ ਬਾਰ-ਬਾਰ ਵੀ ਹਜੇ ਤੱਕ মিডিਆ ਨੇ ਬੱਚੇ ਜਿਹੜੇ ਉਹ ਨਹੀਂ ਦਿਖਾਏ ਛੋਟੇ ਬੱਚੇ ਆ 9 ਸਾਲ ਦੀ ਕੁੜੀਆ ਵਾ 9 10 ਦੀ 5 6 ਸਾਲ ਦਾ ਕਾਕਾ ਵਾ ਤੇ ਉੱਥੇ ਭਾਜੀ ਤੇ ਭੈਣ ਦੋਵੇਂ ਜਿਹੜੇ ਆ ਰਹਿੰਦੇ ਆ ਹੋਰ ਕੋਈ ਉੱਥੇ ਨਹੀਂ ਆਗਾ ਤੇ ਅਸੀਂ ਚਾਹੁੰਦੇ ਆਂ ਵੀ মিডিਆ ਸਾਨੂੰ ਇੱਕ ਨਾ ਬੱਚੇ ਜ਼ਰੂਰ ਦਿਖਾਵੇ ਕਿ ਉਹ ਕਿਦੇ ਸਪੁਰ ਜਿਹੜੇ ਪਰਿਵਾਰ ਆ ਜਿਹੜਾ ਵਿਆਹ ਕਦੋਂ ਕੋ ਹੁੰਦਾ ਹੈ ਉਹਦਾ ਕਿ ਪਰਿਵਾਰ ਦੇ ਵਿੱਚ ਵਿਆਹ ਹੁੰਦਾ ਇੱਕ ਕਿੰਨੇ ਸਾਲ ਹੋ ਕੇ ਵਿਆਹ ਹੋਇਆ ਇਹ 14 15 ਦੇ ਵਿੱਚ ਮੇਰੇ ਸਾ ਵਿਆਹ ਹੁੰਦਾ ਜਿਹੜੇ ਇਹਨਾਂ ਦੇ ਖਤੀ ਰਹੂਗੀ ਕਰਦੇ ਨੇ ਉਹ ਉਹ ਵੀ ਇਸੇ ਵਿਭਾਗ ਦੇ ਵਿੱਚ ਹੀ ਹੈ ਹਾਂਜੀ ਉਹਨਾਂ ਦੀ ਡਿਊਟੀ ਵੀ ਉੱਥੇ ਜੀ ਹੁਣ ਜਿਹੜੀ ਸ਼ਿਕਾਇਤ ਹੈ ਇੱਕ ਮਜੂਤਾ ਇਹੋ ਜਿਹਾ ਮਕੀਰਾ ਹੋਣਾ ਕਿ ਸੁਰੱਖਿਆ ਦੇ ਵਿੱਚ ਉਹ ਖੁਦ ਨਾਤਨੇ ਦੇ ਸਿਰੋ ਉਹ ਦੀ ਸੁਰੱਖਿਆ ਭੰਗ ਕਰਦੇ ਨੇ ਤੇ ਕੀ ਲੱਗਦਾ ਕੀ ਹੈ ਦੇਖੋ ਜੀ ਤੁਸੀਂ ਮੈਨੂੰ ਬਾਰ-ਬਾਰ ਸਵਾਲ ਕਰ ਰਹੇ ਹੋ ਜਦੋਂ ਜਿਹੜੇ ਜਿਹੜੇ ਐਮਪੀ ਆ ਜਾਂ ਵੱਡੇ ਅਹੁਦੇ ਤੇ ਆ ਉਹਨਾਂ ਨੂੰ ਵੀ ਆਪਣੇ ਸ਼ਬਦਾਂ ਦੀ ਜਿਹੜੀ ਉਹ ਮਰਿਆਦਾ ਰੱਖਣੀ ਚਾਹੀਦੀ ਆ ਇਹ ਥੋੜਾ ਵੀ ਜੋ ਮੂੰਹ ਚਾਓ ਸਾਡੀਆਂ ਧੀਆ ਭੈਣਾ ਸਾਡੀਆਂ ਮਾਵਾਂ ਨੂੰ ਟਕੇ ਟਕੇ ਦੇ ਦੱਸੋ ਤੇ ਫਿਰ ਭਾਵਨਾਵਾਂ ਦੇ ਕਿਤੇ ਨਾ ਕਿਤੇ ਪਾਈ ਭੜਕ ਜਾਂਦੀਆਂ ਵਾ ਇਹ ਪਹਿਲਾਂ ਸਿਕਿਉਰਿਟੀ ਤੋਂ ਗੱਲ ਹੋਈ ਆ ਇਹ ਬਾਅਦ ਦੇ ਵਿੱਚ ਸਾਰਾ ਕੁਝ ਹੋਇਆ ਵਾ ਜੋ ਸਾਨੂੰ ਮੀਡੀਆ ਰਹੀਂ ਪਤਾ ਲੱਗ ਰਿਹਾ ਕੀ ਮਨ ਕੀ ਕਰਨਾ ਚਾਹੀਏ ਮੰਗ ਦੇਖੋ ਜੀ ਸਵੇਰ ਤਾਂ ਹੀ ਪਤਾ ਲੱਗੂ ਕਲੀਅਰ ਅਸੀਂ ਜਾਣੇ ਆ ਪਤਾ ਕਰਦੇ ਆ ਵੀ ਕੀ ਘਟਣਾ ਵਾਪਰੀ ਆ ਕੀ ਨਹੀਂ ਆ ਉਹ ਜਿਹੜੀ ਉਹਦੀ ਜਾਂਚ ਹੋਣੀ ਚਾ ਮੈਕਰਮ ਤੋਂ ਬਾਅਦ ਕੋਈ ਗੱਲਬਾਤ ਹੋਈ ਥਾਡੀ ਬਿਲਕੁਲ ਨਹੀਂ ਹੋਈ ਕਿ ਕਰਨ ਕੀ ਰਿਆ ਗੱਲਬਾਤ ਕਿਉਂ ਨਹੀਂ ਹੋ ਸਕੀ ਉਹਨਾਂ ਦਾ ਕੋਈ ਫੋਨ ਫਾਨ ਖੋਲਿਆ ਹੋਇਆ ਨਹੀਂ ਲਾਉਂਦੇ ਰਹਿ ਚੁੱਕਦੇ ਨਹੀਂ ਇਹ ਤੇ ਜਿੰਦਾਬਾਦ ਜਿੰਦਾਬਾਦ ਇਹਨੇ ਲੋਕ ਜਿੰਦਾਬਾਦ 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 ਸਾਰੇ ਜਿੰਦਾਬਾਦ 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 ਸਾਰੇ ਲੋਕਾਂ ਦਾ ਇੱਕ ਜਿੰਦਾਬਾਦ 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 ਤੁਸੀਂ ਜਨ ਨਾਲ जिंदाबाद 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 देश केंद्रीय सरकार अमर जिंदाबाद अमर जिंदाबाद जिंदाबाद शर्म करने वाली सरकार अमर जिंदाबाद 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 शर्म वाले लोगां दा एक आवाज जिंदाबाद जिंदाबाद कान मजदूर ए सरकार जिंदाबाद जिंदाबाद पूरे भारत का एक आवाज जिंदाबाद जिंदाबाद शर्म वाले लोगां दा एक आवाज जिंदाबाद जिंदाबाद